Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬਟਾਲਾ ਪੁਲਿਸ ਵੱਲੋਂ ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਆਈਪੀਐਸ ਦੀ ਅਗਵਾਈ ਦੇ ਵਿੱਚ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ, ਜਿਸ ਵਿੱਚ ਬਟਾਲਾ ਪੁਲਿਸ ਵੱਲੋਂ ਲੋਕਾਂ ਦੇ ਗੁਆਚੇ ਜਾਂ ਚੋਰੀ ਹੋਏ ਮੋਬਾਈਲ ਲੱਭ ਕੇ ਉਹਨਾਂ ਦੇ ਹਵਾਲੇ ਕੀਤੇ ਜਾਂਦੇ ਸਨ। ਇਸ ਸਕੀਮ ਦੀ ਲੋਕਾਂ ਵੱਲੋਂ ਵੱਡੇ ਤੌਰ ਤੇ ਸ਼ਲਾਘਾ ਕੀਤੀ ਗਈ ਸੀ, ਪਰ ਹੁਣ ਬਟਾਲਾ ਦੀ ਸਾਈਬਰ ਸੈੱਲ ਪੁਲਿਸ ਵੱਲੋਂ ਇੱਕ ਕਦਮ ਅੱਗੇ ਪੁੱਟਿਆ ਗਿਆ ਹੈ ਅਤੇ ਹੁਣ ਉਹਨਾਂ ਲੋਕਾਂ ਦੇ ਪੈਸੇ ਵੀ ਵਾਪਸ ਹੋਣਗੇ, ਜਿਹੜੇ ਪੈਸੇ ਸਾਈਬਰ ਠੱਗਾਂ ਵੱਲੋਂ ਵੱਖ-ਵੱਖ ਤਰੀਕੇ ਨਾਲ ਠੱਗ ਲਏ ਜਾਂਦੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਰਜੇਸ਼ ਕੱਕੜ ਨੇ ਜਾਣਕਾਰੀ ਦਿੱਤੀ ਕਿ ਅੱਜ 25 ਅਜਿਹੇ ਲੋਕਾਂ ਦੇ ਪੈਸੇ ਵਾਪਸ ਕੀਤੇ ਗਏ ਹਨ, ਜੋ ਕਿ ਸਾਈਬਰ ਠੱਗਾਂ ਦੀ ਠੱਗੀ ਦੇ ਸ਼ਿਕਾਰ ਹੋਏ ਸਨ। ਉਹਨਾਂ ਕਿਹਾ ਕਿ ਕਰੀਬ 19 ਲੱਖ ਤੋਂ ਉੱਪਰ ਦੇ ਪੈਸੇ ਵਾਪਸ ਕੀਤੇ ਗਏ ਹਨ। ਇੱਥੇ ਉਹਨਾਂ ਨੇ ਬੇਨਤੀ ਕੀਤੀ ਕਿ ਜੇਕਰ ਕਿਸੇ ਨੂੰ ਕੋਈ OTP number ਮੰਗਦਾ ਹੈ ਜਾਂ ਤੁਹਾਡੇ ਅਕਾਊਂਟ ਦੀ ਕੋਈ ਜਾਣਕਾਰੀ ਮੰਗਦਾ ਹੈ, ਤਾਂ ਉਹਨਾਂ ਨਾਲ ਜਾਣਕਾਰੀ ਸਾਂਝੀ ਨਾ ਕੀਤੀ ਜਾਵੇ। ਉਹਨਾਂ ਕਿਹਾ ਕਿ ਬਟਾਲਾ ਪੁਲਿਸ ਵੱਲੋਂ ਅਜਿਹੇ ਉਪਰਾਲੇ ਕੀਤੇ ਜਾਂਦੇ ਰਹਿਣਗੇ। ਇਸ ਮੌਕੇ ਕੁਝ ਲੋਕਾਂ ਨੇ ਬਟਾਲਾ ਪੁਲਿਸ ਦੀ ਤਾਰੀਫ ਵੀ ਕੀਤੀ। ਉਹਨਾਂ ਕਿਹਾ ਕਿ ਸਾਡੇ ਪੈਸੇ ਖੂਹ ਵਿੱਚ ਡਿੱਗ ਪਏ ਸਨ ਅਤੇ ਸਾਨੂੰ ਉਮੀਦ ਨਹੀਂ ਸੀ ਕਿ ਸਾਡੇ ਪੈਸੇ ਵਾਪਸ ਮੁੜਨਗੇ, ਪਰ ਬਟਾਲਾ ਪੁਲਿਸ ਦਾ ਇਹ ਵੱਡਾ ਉਪਰਾਲਾ ਹੈ। ਉਹਨਾਂ ਨੇ ਐਸਐਸਪੀ ਬਟਾਲਾ ਸਮੇਤ ਸਮੁੱਚੀ ਬਟਾਲਾ ਪੁਲਿਸ ਦੀ ਰੱਜ ਕੇ ਤਾਰੀਫ ਕੀਤੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ ਆਈਪੀਐਸ, ਗੁਰਪ੍ਰਤਾਪ ਸਹੋਤਾ ਐਸਪੀ ਇਨਵੈਸਟੀਗੇਸ਼ਨ ਬਟਾਲਾ ਦੇ ਰਹਿਨੁਮਾਈ ਹੇਠ, ਉਹਨਾਂ ਦਿਸ਼ਾ ਨਿਰਦੇਸ਼ ਤੇ ਐਸਐਚਓ ਸਾਈਬਰ ਤੇ ਉਹਨਾਂ ਦੀ ਟੀਮ ਵੱਲੋਂ, ਜਿਵੇਂ ਕਿ ਪਹਿਲਾਂ Mobile Back to Your Hand program ਦੀ ਤਰਜ਼ ਤੇ ਇੱਕ ਹੋਰ programme Money Back to Your Account, Money Back to the Account of Victim ਦੇ ਤਹਿਤ ਇੱਕ ਪ੍ਰੋਗਰਾਮ ਨਵਾਂ ਲਿਆਂਦਾ ਗਿਆ, ਜਿਸ ਦੇ ਤਹਿਤ ਸਾਈਬਰ ਕ੍ਰਾਈਮ ਕੋ ਉਹ ਵਿਕਟਮਸ ਜਿਨ੍ਹਾਂ ਦੀਆਂ ਕੰਪਲੇਂਟਸ, ਜਿਵੇਂ ਕਿ ਕੋਈ OTP ਦੇ ਕੇ, ਸ਼ੇਅਰ ਕਰਕੇ ਕੋਈ ਮਨੀ ਉਹਨਾਂ ਦੀ ਫਰਾਡ ਹੋ ਜਾਂਦਾ ਹੈ ਜਾਂ ਕੋਈ ਉਹਨਾਂ ਦੀ ਕੋਈ ਆਨਲਾਈਨ ਠੱਗੀ ਹੋ ਜਾਂਦੀ ਹੈ ਜਾਂ ਜਿਵੇਂ ਕੋਈ ਲਾਲਚ ਵਸ਼ ਹੋ ਕੇ ਜਾਣੇ ਅਣਜਾਣੇ ਉਹ ਆਪਣੀ ਮਨੀ ਟ੍ਰਾਂਸਫਰ ਕਰ ਦਿੰਦੇ ਨੇ ਜਾਂ ਕਿਸੇ ATM 'ਚ ਉਹਨਾਂ ਦੀ ਕਈ ਵਾਰੀ ਪੈਸੇ ਸਟਕ ਹੋ ਜਾਂਦੇ ਨੇ, ਉਸ ਦੀ ਕੰਪਲੇਂਟਸ ਜੋ ਸਾਈਬਰ ਸੈੱਲ, ਸਾਈਬਰ ਥਾਣਾ ਨੂੰ ਮੌਸੂਲ ਹੁੰਦੀਆਂ ਨੇ, ਉਸ ਦੇ ਤਹਿਤ ਥਾਣਾ ਸਾਈਬਰ ਦੀ ਪੁਲਿਸ ਆਪਣੀ ਬੜੀ ਮਿਹਨਤ ਨਾਲ ਉਹਨਾਂ ਦੇ ਜਿਹੜੇ ਪੈਸੇ ਹੈ, ਉਹਨਾਂ ਦੀ ਕੰਪਲੇਂਟਸ ਤੇ ਇਮੀਡੀਏਟ ਐਕਟ ਕਰਦਿਆਂ ਹੋਇਆਂ ਪੈਸੇ ਵਾਪਸ ਕਰਾਉਂਦੀ ਹੈ, ਜਾਂ ਕੁਝ ਪੈਸੇ ਜਿਹੜੇ out of district, out of state stuck ਹੋਏ ਹੁੰਦੇ ਹਨ, ਥਰੂ ਕੋਰਟ ਉਹਨਾਂ ਨੂੰ ਪੈਸੇ ਵਾਪਸ ਕਰਾਏ ਜਾਂਦੇ ਹਨ। ਇਸੇ ਤਰ੍ਹਾਂ ਤੇ ਪਿਛਲੇ ਦਿਨਾਂ ਵਿੱਚ ਪੁਲਿਸ ਸਟੇਸ਼ਨ ਸਾਈਬਰ ਦੀ ਟੀਮ ਵੱਲੋਂ ਕਰੀਬ ਕਰੀਬ 25 ਐਸੇ ਵਿਅਕਤੀ ਵਿਕਟਮ ਜਿਨ੍ਹਾਂ ਦੇ ਪੈਸੇ ਵਾਪਸ ਕਰਾਏ ਨੇ, ਇਹ ਰਕਮ ਕਰੀਬ ਕਰੀਬ 14 ਲੱਖ ਰੁਪਈਆ, ਤੇ ਉਹ ਪੈਸੇ ਜਿਹੜੇ ਕਿਤੇ ਦੂਜੇ out of district, out of states ਪੈਸੇ ਸਟਕ ਹੋ ਗਏ ਸੀ, ਉਹਨਾਂ ਦੇ ਥਰੂ ਕੋਰਟਸ ਪੈਸੇ ਵਾਪਸ ਕਰਾਏ ਅਬਾਊਟ 4,86,000 ਰੁਪਈਆ। ਇਸੇ ਤਰ੍ਹਾਂ ਦੋਨੋਂ ਅਮਾਉਂਟ ਜਿਹੜੀਆਂ ਨੇ, ਇਹ 19,20,501 ਰੁਪਏ ਦੀ ਰਕਮ ਹੈ, ਜਿਹੜੀ ਕਿ ਪੁਲਿਸ ਸਟੇਸ਼ਨ ਸਾਈਬਰ ਬਟਾਲਾ ਵੱਲੋਂ ਉਹਨਾਂ ਵਿਕਟਮਸ ਨੂੰ ਉਹਨਾਂ ਦੇ ਅਕਾਊਂਟ ਵਿੱਚ ਵਾਪਸ ਕਰਾਈ ਗਈ ਹੈ। ਮੈਂ ਇਸ ਕਾਰਵਾਈ ਉੱਤੇ, ਇਸ ਕੰਮ ਤੇ ਥਾਣਾ ਸਾਈਬਰ ਦੀ ਟੀਮ ਨੂੰ ਮੁਬਾਰਕ ਦਿੰਦਾ ਹਾਂ ਤੇ ਇਸੇ ਤਹਿਤ ਆਪ ਦੇ ਮਾਧਿਅਮ ਰਾਹੀਂ ਸਾਰੇ ਹੀ ਜੋ ਪਬਲਿਕ ਹੈ, ਆਮ ਸਮਾਜ ਹੈ, ਉਸ ਨੂੰ ਇੱਕ ਜਾਗਰੂਕ ਹੋਣ ਦੀ ਅਪੀਲ ਕਰਦਾ ਹਾਂ ਕਿ ਉਹ ਕਿਸੇ ਨੂੰ ਵੀ ਜਾਣੇ ਅਣਜਾਣੇ ਆਪਣੇ OTP ਕਿਸੇ ਨਾਲ ਸ਼ੇਅਰ ਨਾ ਕਰਨ। ਆਪਣੇ ਕਿਸੇ ਵੀ ਜਾਣੇ ਅਣਜਾਣੇ ਜੇ ਅਗਰ ਆਪ ਉਹਨਾਂ ਨੂੰ ਕੋਈ ਪੁਲਿਸ, ਆਰਮੀ, CBI ਆਦਿ ਦਾ ਡਰਾਵਾ ਦੇ ਕੇ ਪੈਸੇ ਦੀ ਮੰਗ ਕਰਦਾ ਹੈ ਤੇ ਬਿਲਕੁਲ ਨਾ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰਨ, ਨਾ ਉਹਨਾਂ ਨੂੰ ਪੈਸੇ ਦੇਣ। ਜੇ ਕੋਈ ਅਗਰ ਤੇ ਇਹੋ ਜਿਹੀ ਵੀ ਗੱਲ ਕੋਈ ਉਹਨਾਂ ਸਾਹਮਣੇ ਆਉਂਦੀ ਹੈ ਤਾਂ ਉਹ ਇਮੀਡੀਏਟਲੀ ਹੈਲਪਲਾਈਨ 1930 ਤੇ ਕੰਪਲੇਂਟ ਕਰ ਸਕਦੇ ਹਨ ਜਾਂ ਸਿੱਧੇ ਤੌਰ ਤੇ ਥਾਣਾ ਸਾਈਬਰ ਦੇ ਕੋਲ ਆ ਕੇ ਆਪਣੀ ਕੰਪਲੇਂਟ ਕਰਕੇ ਆਪਣੀ ਇਸ ਮੁਸ਼ਕਲ ਤੋਂ ਨਿਜਾਤ ਪ੍ਰਾਪਤ ਕਰ ਸਕਦੇ ਹਨ। ਇਸੇ ਤਰ੍ਹਾਂ ਹੀ ਜਿਵੇਂ ਕੋਈ ਕੋਰੀਅਰ ਦੇ ਨਾਮ ਤੇ ਪੈਸੇ ਠੱਗੀ ਕਰਦਾ ਹੈ ਜਾਂ ਕੋਈ ਲਿੰਕ ਡਾਊਨਲੋਡ ਕਰਕੇ ਉਹਨਾਂ ਤੋਂ ਪੈਸੇ ਟ੍ਰਾਂਸਫਰ ਜਾਂ ਟ੍ਰਾਂਸਫਰ ਕਰਦਾ ਹੈ, ਇਸੇ ਤੇ ਕਈ ਠੱਗੀਆਂ ਆਮ ਸਮਾਜ ਵਿੱਚ ਜਿਹੜੀਆਂ ਪ੍ਰਚਲਿਤ ਹਨ। ਇੱਕ ਕਾਮਨ ਜਿਹੀ ਗੱਲ ਹੋ ਗਈ ਹੈ, ਆਮ ਦੇਖੋ ਸੁਣਨ 'ਚ ਆਉਂਦਾ ਕਿ ਸਾਈਬਰ ਥਰੂ ਠੱਗੀ ਹੋ ਗਈ। ਇਹ ਇਸੇ ਇੱਕ ਪਹਿਲ ਕਦਮੀ ਨੂੰ ਦਿੰਦਿਆਂ ਹੋਇਆਂ ਥਾਣਾ ਸਾਈਬਰ ਵੱਲੋਂ ਇਹ ਕੰਮ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਕਿ ਜਿਹੜੀ ਬੜੀ ਉਹਨਾਂ ਦਸਾਂ ਨਹੁੰਆਂ ਦੀ ਕਮਾਈ ਜਿਹੜੀ ਉਹਨਾਂ ਅਕਾਊਂਟ 'ਚ ਹੈ, ਉਹ ਠੱਗ ਜਾਂ ਉਹ ਜਿਹੜੇ ਮਾੜੇ ਅਨਸਰ ਉਹ ਟ੍ਰਾਂਜ਼ਿਟ ਕਰਕੇ ਵਾਪਸ ਉਹਨਾਂ ਆਪਣੇ ਅਕਾਊਂਟ 'ਚ ਲੈ ਲੈਂਦੇ ਹਨ। ਉਹਨਾਂ ਨੂੰ ਵਾਪਸ ਕਰਵਾ ਕੇ ਬੈਕ ਉਹਨਾਂ ਦੇ ਅਕਾਊਂਟ ਵਿੱਚ ਦੇਣ ਦਾ ਉਪਰਾਲਾ ਹੈ। ਤੇ ਇਸੇ ਤਰ੍ਹਾਂ ਹੀ ਮੈਂ ਆਪਣੀ ਇੱਕ ਫਿਰ ਅਪੀਲ ਹੈ ਕਿ ਆਪ ਸਭੀ ਨੂੰ ਜਿਹੜੇ ਕਿ ਕੋਈ ਇਹੋ ਜਿਹੀ ਟ੍ਰਾਂਜੈਕਸ਼ਨ ਨਾ ਕਰਨ ਤੇ 1930 ਤੇ ਕੰਪਲੇਂਟ ਕਰਨ ਜਾਂ ਥਾਣਾ ਸਾਈਬਰ ਨੂੰ ਆਪਣੀ ਕੰਪਲੇਂਟ ਦੇਣ ਤੇ ਇਹੋ ਜਿਹੀ ਠੱਗੀ ਦੇ ਸ਼ਿਕਾਰ ਹੋਣ ਤੋਂ ਬਚਣ। ਦੇਖੋ, ਜਿਹੜੇ ਇਹਦੇ ਉਹ ਇਹ ਸਾਡਾ ਇੱਕ ਮੈਟਰ ਆਫ ਇਨਵੈਸਟੀਗੇਸ਼ਨ ਹੁੰਦਾ ਵਾ, ਜਦੋਂ ਸਾਡੇ ਕੰਪਲੇਂਟ ਆਉਂਦੀ ਆ, ਮੋਸਟਲੀ ਜਿਹੜੇ ਠੱਗ ਨੇ, ਇਹ ਮੋਸਟਲੀ ਆਊਟ ਆਫ ਪੰਜਾਬ ਹੀ ਹੁੰਦੇ ਨੇ। ਉਹਨਾਂ ਨੂੰ ਫਿਰ ਉਹਨਾਂ ਨੂੰ ਆਪਣੇ ਟੈਕਨੀਕਲ ਤਰੀਕੇ ਨਾਲ ਅਸੀਂ ਡੌਜ ਕਰਕੇ ਉਹਨਾਂ ਨੂੰ ਵਾਪਸ ਲਿਆ ਕੇ ਪੈਸੇ ਵਾਪਸ ਕਰਾਇਆ ਜਾਂਦਾ।
ਮੇਰਾ ਨਾਮ ਰੋਹਿਤ ਸੈਲੀ ਹੈ ਜੀ। ਕੁਛ ਨਹੀਂ, ਕਿਸੇ ਬੰਦੇ ਨੇ ਮੇਰੇ ਕੋਲ ਕੋਈ ਗੱਡੀ ਦੀ ਬੁਕਿੰਗ ਵਾਸਤੇ ਪੇਮੈਂਟ ਮੰਗਵਾਈ ਤੇ ਮੈਂ ਉਹਨੂੰ ਪੇਮੈਂਟ ਫਾਰਵਰਡ ਕਰਤੀ, ਮਤਲਬ ਭੇਜਤੀ ਬਾਈ ਅਕਾਊਂਟ। ਤੇ ਜਦੋਂ ਮੈਂ ਉਹਨੂੰ ਗੱਡੀ ਬਾਰੇ ਪੁੱਛਿਆ ਵੀ ਉਹਦਾ ਕਿੱਦਾਂ ਕੀ ਪ੍ਰੋਸੈਸ ਆ, ਤੇ ਬਾਅਦ ਚ ਉਹਨੇ ਕਿਹਾ ਵੀ ਕੋਈ ਜਵਾਬ ਨਾ ਦੇ, ਫਿਰ ਉਹਨੇ ਆਪਣਾ ਨੰਬਰ ਬੰਦ ਕਰ ਦਿੱਤਾ। ਫਿਰ ਮੈਂ ਸਡਨਲੀ ਜਿਹੜਾ ਵਾ 1930 ਤੇ ਕਾਲ ਕਰਤੀ ਤੇ ਪੁਲਿਸ ਨੇ ਜਿਹੜਾ ਵਾ ਉਸ ਚੀਜ਼ ਨੂੰ ਟਰੇਸ ਕਰਕੇ, ਉਸ ਬੰਦੇ ਨੂੰ ਫੋਲੋ ਕਰਕੇ ਤੇ ਜਿਹੜਾ ਮੇਰਾ 30,000 ਗਿਆ ਸੀ, ਉਹ ਚੋਂ 20,000 ਰੁਪਏ ਮੈਨੂੰ ਰਿਫੰਡ ਕਰਾਤਾ ਤੇ ਬੈਲੈਂਸ ਦਾ ਜਿਹੜਾ ਵਾ ਉਹਨਾਂ ਨੇ ਕਿਹਾ ਵੀ ਕਮਿਟਮੈਂਟ ਕਰਵਾਤੀ ਬੰਦੇ ਦੇ ਨਾਲ ਵੀ ਹਾਂ, ਤੁਹਾਡੇ ਪੈਸੇ ਬਾਕੀ ਵੀ ਬੈਲੈਂਸ ਆ ਜਾਊ। ਦੇਖੋ ਜੀ, ਇਹ ਤੇ ਇੱਕ ਸਮਝ ਲਓ ਵੀ ਚਮਤਕਾਰ ਆ ਜੀ, ਖੂਹ 'ਚ ਡਿੱਗੇ ਪੈਸੇ ਵਾਪਸ ਆਏ ਆ। ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਵਾ, ਠੀਕ ਆ ਜੀ। ਮੈਂ ਪੁਲਿਸ ਦਾ ਬਹੁਤ ਧੰਨਵਾਦੀ ਹਾਂ ਇਸ ਕੰਮ ਲਈ, ਠੀਕ ਆ। ਤੇ ਔਰ ਜਿਹੜੇ ਲੋਕ ਅਣਜਾਣੇ 'ਚ ਪੈਸੇ ਸੈਂਡ ਕਰ ਦਿੰਦੇ ਜਾਂ OTP ਭੇਜ ਦਿੰਦੇ ਆ, ਉਹਨਾਂ ਨੂੰ ਇੱਕ ਗੁਜ਼ਾਰਿਸ਼ ਆ ਵੀ ਉਹ ਬੜੇ ਧਿਆਨ ਨਾਲ ਆਪਣੇ ਮੋਬਾਈਲ ਨੂੰ ਯੂਜ਼ ਕਰਨ ਤੇ ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਕਾਰਨ ਤੋਂ ਇਸ ਚੀਜ਼ ਨੂੰ ਜਿਹੜਾ ਵਾ OTP ਨੂੰ ਜਾਂ ਪੈਸਿਆਂ ਨੂੰ ਨਾ ਭੇਜਣ। ਇਹ ਅਵੇਅਰਨੈਸ ਚਾਹੀਦੀ ਇਸ ਚੀਜ਼ ਬਾਰੇ।